ਪ੍ਰਿੰਸੀਪਲ ਸਵਰਨ ਸਿੰਘ ਵਿਰਕ ਹੋਰਾਂ ਨੇ ਔਰ ਉਹਨਾਂ ਦੇ ਸਾਰੇ ਪਰਿਵਾਰ ਨੇ ਇੱਕ ਸਾਡੇ ਲਈ ਉਹ ਸੁਪਨਾ ਬੀਜਿਆ ਜਿਸ ਦੀ ਮਿਸਾਲ ਦੇ ਕੇ ਅਸੀਂ ਸਾਰੀ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਉਚਾ ਲੈਂਦੇ ਹਾਂ। ਸਿੱਖਿਆ ਤੰਤਰ ਦੇ ਵਿੱਚ ਜਦੋਂ ਸਾਰਾ ਕੁਝ ਹੀ ਵਣਜ ਵਪਾਰ ਦੇ ਹਿੱਸੇ ਹੋ ਗਿਆ, ਚਲਾ ਗਿਆ, ਕਬਜ਼ਾ ਕਰ ਲਿਆ ਸਰਮਾਏ ਨੇ, ਤਾਂ ਉਸ ਵਕਤ ਇਸ ਸੰਸਥਾ ਨੇ ਗੁਰੂ ਪਾਤਸ਼ਾਹ ਦਾ ਸੰਦੇਸ਼ ਚੇਤੇ ਕਰਾਇਆ ਕਿ ਦਾਵਾ ਅਗਨ ਬਹੁਤ ਰਿਣ ਜਾਲੇ, ਕੋਈ ਹਰਿਆ ਬੂਟ ਰਿਓ ਰੀ। ਜੰਗਲ ਦੀ ਅੱਗ ਨੇ ਸਾਰਾ ਜੰਗਲ ਸਾੜ ਦਿੱਤਾ, ਪਰ ਫਿਰ ਵੀ ਕੋਈ ਨਾ ਕੋਈ ਹਰੀ ਬੂਟੀ ਜਿਉਂਦੀ ਜਾਗਦੀ ਹੈ। ਐਵੇਂ ਨਹੀਂ Doctor Harminder Singh Bedi, Central University of Himachal Pradesh ਦੇ ਚਾਂਸਲਰ ਵਰਗੇ ਸੱਜਣ ਪਿਆਰੇ ਇਸ ਯੂਨੀਵਰਸਿਟੀ ਚ ਆਉਂਦੇ। ਕਲਾਧਾਰੀ ਪੁਰਖ ਜਿਹੜੇ ਨੇ, ਜਿਨ੍ਹਾਂ ਨੂੰ ਅਸੀਂ ਵੇਖ ਵੇਖ ਕੇ ਪੜ੍ਹਨਾ, ਲਿਖਣਾ, ਬੋਲਣਾ ਸਿੱਖਿਆ, ਗੁਰਪ੍ਰੀਤ ਸਿੰਘ ਤੂਰ ਵਰਗੇ ਸੱਜਣ ਪਿਆਰੇ ਆਪ ਇੱਛਾ ਜ਼ਾਹਰ ਕਰਕੇ ਵੀ ਉੱਥੋਂ ਦੀ ਜ਼ਿਆਰਤ ਕਰਨੀ ਚਾਹਾਂਗਾ। ਐਵੇਂ ਨਹੀਂ ਵਰਿਆਮ ਸਿੰਘ ਸੰਧੂ ਵਰਗੇ ਉੱਚ ਦਮਾਲੜੇ ਲੇਖਕ, ਡਾਕਟਰ ਲਖਵਿੰਦਰ ਜੌਹਲ ਵਰਗੇ ਸੱਜਣ ਪਿਆਰੇ, ਪੰਜਾਬੀ ਅਦਬ ਦੇ ਧੁਰੰਧਰ ਵਿਦਵਾਨ ਡਾਕਟਰ ਗੁਰਇਕਬਾਲ ਸਿੰਘ ਵਰਗੇ ਨਵੇਂ ਯੁੱਗ ਦੇ ਨਵੇਂ ਸੂਰਜਾਂ ਵਰਗੇ ਪੁੱਤਰ ਦੀਪ ਦੇ ਵੱਲੋਂ ਮੈਂ ਸੁਨੇਹਾ ਦੇਣਾ ਚਾਹਾਂਗਾ, ਵਿਸ਼ੇਸ਼ ਕਰਕੇ ਤਿੰਨ ਸਾਡੇ ਸ਼ਾਇਰ ਜਿਹੜੇ ਇੱਕ ਅੱਖ ਦੀ ਸਰਜਰੀ ਕਰਕੇ ਪ੍ਰੋਫੈਸਰ ਰਵਿੰਦਰ ਭੱਠਲ ਨਹੀਂ ਆ ਸਕੇ, ਤ੍ਰਿਲੋਚਨ ਲੋਚੀ ਦੀ ਸੱਸ ਦੇ ਗੋਡੇ ਦੀ ਸਰਜਰੀ ਹੋਈ ਸੀ, ਉਹਨਾਂ ਡਾਕਟਰ ਕੋਲ ਲੈ ਕੇ ਜਾਣਾ ਸੀ, ਤੇ ਮਨਜਿੰਦਰ ਧਨੋਆ ਦੇ ਬੇਟੇ ਦੀ ਹੁਣੇ ਸ਼ਾਦੀ ਹੋਈ ਹੈ, ਪਹਿਲੀ ਵਿਸਾਖੀ ਸੀ, ਘਰ 'ਚ ਰਹਿਣਾ ਜ਼ਰੂਰੀ ਸੀ। ਉਹਨਾਂ ਤਿੰਨਾਂ ਨੇ ਆਖਿਆ ਕਿ ਅਸੀਂ ਚੜ੍ਹਦੇ ਸਿਆਲ ਫਿਰ ਜਦੋਂ ਚਾਹੋਗੇ ਅਸੀਂ ਸਾਰੇ ਜਣੇ ਜਾ ਕੇ ਉਹਨਾਂ ਬੱਚਿਆਂ ਨੂੰ ਮਿਲਾਂਗੇ, ਸ਼ਬਦ ਸਾਂਝ ਪਾਵਾਂਗੇ ਤੇ ਉਹ ਸੁਪਨੇ ਨੂੰ ਵੇਖਾਂਗੇ ਜਿਹੜਾ ਪ੍ਰਿੰਸੀਪਲ ਸਵਰਨ ਸਿੰਘ ਵਿਰਕ ਹੋਰਾਂ ਨੇ ਹਕੀਕਤ ਵਿੱਚ ਤਬਦੀਲ ਕੀਤਾ। ਬਹੁਤ ਪਿਆਰੇ ਪ੍ਰਿੰਸੀਪਲ ਸਾਹਿਬ, ਵੱਡੇ ਵੀਰ ਹੋ ਸਾਡੇ, ਗਗਨਦੀਪ ਸਿੰਘ ਵਿਰਕ ਬੇਟਾ, ਭੈਣ ਜੀ ਸਾਡੇ, ਸਾਰੇ ਇਸ ਗੱਲੋਂ ਬਹੁਤ ਵੱਡੇ ਭਾਗਾਂ ਵਾਲੇ ਹੋ। ਉਹਨਾਂ ਤਿੰਨਾਂ ਨੇ ਆਖਿਆ ਕਿ ਅਸੀਂ ਚੜ੍ਹਦੇ ਸਿਆਲ ਫਿਰ ਜਦੋਂ ਚਾਹੋਗੇ ਅਸੀਂ ਸਾਰੇ ਜਣੇ ਜਾ ਕੇ ਉਹਨਾਂ ਬੱਚਿਆਂ ਨੂੰ ਮਿਲਾਂਗੇ, ਸ਼ਬਦ ਸਾਂਝ ਪਾਵਾਂਗੇ ਤੇ ਉਹ ਸੁਪਨੇ ਨੂੰ ਵੇਖਾਂਗੇ ਜਿਹੜਾ ਪ੍ਰਿੰਸੀਪਲ ਸਵਰਨ ਸਿੰਘ ਵਿਰਕ ਹੋਰਾਂ ਨੇ ਹਕੀਕਤ ਵਿੱਚ ਤਬਦੀਲ ਕੀਤਾ। ਬਹੁਤ ਪਿਆਰੇ ਪ੍ਰਿੰਸੀਪਲ ਸਾਹਿਬ, ਵੱਡੇ ਵੀਰ ਹੋ ਸਾਡੇ, ਗਗਨਦੀਪ ਸਿੰਘ ਵਿਰਕ ਬੇਟਾ, ਭੈਣ ਜੀ ਸਾਡੇ, ਸਾਰੇ ਇਸ ਗੱਲੋਂ ਬਹੁਤ ਵੱਡੇ ਭਾਗਾਂ ਵਾਲੇ ਹੋ।
ਕਿ ਅਸੀਂ ਅੱਜ ਸਰਦਾਰ ਹਰਭਜਨ ਸਿੰਘ ਬਾਜਵਾ ਹੋਰਾਂ ਦੀ ਕਿਰਤ, ਖਾਸ ਕਰਕੇ ਮੈਂ ਤਾਂ ਉਦੋਂ ਅਜੇ ਬਚਪਨ 'ਚ ਹੀ ਸੀ ਜਿਨ੍ਹਾਂ ਵਕਤਾਂ 'ਚ ਇਹਨਾਂ ਨੇ ਪੈੜਾਂ ਪਾਈਆਂ। ਰਾਤ ਹੀ ਮੈਨੂੰ ਬਹੁਤ ਵੱਡੇ ਫੋਟੋ ਆਰਟਿਸਟ ਨੇ, ਇਹਨਾਂ ਦੇ ਸਾਥੀ ਨੇ ਬਾਜਵਾ ਸਾਹਿਬ ਦੇ, ਤੇਜ ਪ੍ਰਤਾਪ ਸਿੰਘ ਸੰਧੂ, ਕਹਿ ਰਹੇ ਸੀ ਕਿ ਤੁਸੀਂ ਐਮ ਐਸ ਰੰਧਾਵਾ ਵਰਗੇ ਯੁੱਗ ਪੁਰਸ਼ ਨੂੰ ਜਿਸ ਰੂਪ ਵਿੱਚ ਬਾਜਵਾ ਸਾਹਿਬ ਨੇ ਤੁਹਾਨੂੰ ਵਿਖਾ ਦਿੱਤਾ, ਕੋਈ ਧਰਤੀ ਦਾ ਬੰਦਾ ਦਿਖਾ ਕੇ ਦਿਖਾਵੇ ਤਾਂ ਸਹੀ ਸਾਨੂੰ। ਜਿਸ ਤਰ੍ਹਾਂ ਨਾਲ ਵੀਹਵੀਂ ਸਦੀ ਦੇ ਸਭ ਤੋਂ ਵੱਡੇ ਯੁੱਗ ਪ੍ਰਵਰਤਕ, ਵਿਦਵਾਨ ਲੇਖਕ ਗੁਰਬਖਸ਼ ਸਿੰਘ ਪ੍ਰੀਤਲੜੀ ਦਾ ਜਿਹੜਾ ਸਰੂਪ ਦਿਖਾ ਦਿੱਤਾ, ਉਹ ਕੋਈ ਦਿਖਾ ਕੇ ਤਾਂ ਦਿਖਾਵੇ, ਕਦੇ ਵੀ ਨਹੀਂ, ਪੋਸੀਬਲ ਹੀ ਨਹੀਂ। ਵਰਜਿਸ਼ ਕਰਦੇ ਪੰਜਾਬ ਦੇ ਮੁੱਖ ਮੰਤਰੀ ਔਰ ਬਹੁਤ ਵੱਡੇ ਲੇਖਕ ਗਿਆਨੀ ਗੁਰਮੁਖ ਸਿੰਘ ਮੁਸਾਫਰ, ਜਿਹੜੇ ਬਹੁਤ ਥੋੜ੍ਹੇ ਲੋਕ ਜਾਣਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ, ਉਹਨਾਂ ਨੂੰ ਕੋਈ ਵਰਜਿਸ਼ ਕਰਦਿਆਂ, ਪ੍ਰਸ਼ਾਦਾ ਛਕਦਿਆਂ, ਦਾੜ੍ਹੀ 'ਚ ਕੰਘਾ ਫੇਰਦਿਆਂ ਕੋਈ ਨਹੀਂ ਦਿਖਾ ਸਕਦਾ ਬਾਜਵਾ ਸਾਹਿਬ ਤੋਂ ਬਿਨਾਂ। ਪ੍ਰੋਫੈਸਰ ਮੋਹਨ ਸਿੰਘ ਦੇ ਇੰਟੀਮੇਟ ਜਿਹੜੇ ਪਲ ਨੇ, ਜਿਨ੍ਹਾਂ ਨੇ ਗੁਰਬਾਣੀ ਵਿਆਕਰਣ ਤਿਆਰ ਕੀਤੀ, ਗੁਰਬਾਣੀ ਸਟੀਕ ਤਿਆਰ ਕੀਤਾ ਗੁਰੂ ਗ੍ਰੰਥ ਸਾਹਿਬ ਸਾਰੇ ਦਾ, ਪ੍ਰੋਫੈਸਰ ਸਾਹਿਬ ਸਿੰਘ ਜੀ ਦੀ ਜ਼ਿੰਦਗੀ ਨੂੰ ਪੇਸ਼ ਕਰਨਾ ਖਾਲਾ ਜੀ ਦਾ ਵਾੜਾ ਨਹੀਂ। ਜਸਵੰਤ ਸਿੰਘ ਕੰਵਲ ਹੋਰਾਂ ਨੂੰ, ਸਤਿਕਾਰਯੋਗ ਪ੍ਰਿੰਸੀਪਲ ਸੰਤ ਸਿੰਘ ਸੇਖੋਂ ਹੋਰਾਂ ਨੂੰ, ਸਤਿਕਾਰਯੋਗ ਪ੍ਰਭਜੋਤ ਕੌਰ ਤੇ ਨਰਿੰਦਰਪਾਲ ਸਿੰਘ ਹੋਰਾਂ ਨੂੰ, ਪਾਪਾ ਜੀ ਪ੍ਰੀਤਮ ਸਿੰਘ ਹੋਰਾਂ ਨੂੰ, ਨਵਯੁਗ ਵਾਲਿਆਂ ਨੂੰ, ਜਿਸ ਇੰਟੀਮੇਟ ਢੰਗ ਨਾਲ ਇਹਨਾਂ ਨੇ ਆਪਣੇ ਕੈਮਰੇ ਦੀ ਅੱਖ ਨਾਲ ਵੇਖਿਆ, ਉਹ ਸੰਭਵ ਹੀ ਨਹੀਂ ਹੈ ਕਿਸੇ ਆਮ ਬੰਦੇ ਵਾਸਤੇ। ਤੇ ਮੇਰੇ ਕੋਲ ਸਰਦਾਰ ਰਣਜੋਤ ਸਿੰਘ ਬੜੇ ਵੱਡੇ ਫੋਟੋ ਆਰਟਿਸਟ ਨੇ, ਬਾਜਵਾ ਸਾਹਿਬ ਦੇ ਪ੍ਰਸ਼ੰਸਕ ਨੇ, ਔਰ ਡਾਕਟਰ ਨਿਰਮਲ ਜੌੜਾ ਜਿਹੜੇ ਡਾਇਰੈਕਟਰ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ ਵਿਦਿਆਰਥੀ ਭਲਾਈ ਦੇ, ਉਹ ਪਰਸੋਂ ਸ਼ਾਮ ਨੂੰ ਕਿਤਾਬ ਦੇਖ ਰਹੇ ਸੀ ਇਹਨਾਂ ਦੀ, ਬਾਜਵਾ ਸਾਹਿਬ ਦੀ। ਇਹੀ ਕਿਤਾਬ ਜਿਹੜੀ ਪਹਿਲੀ ਪ੍ਰਕਾਸ਼ਨ ਹੈ ਬਾਬਾ ਆਇਰ ਸਿੰਘ ਰਿਆੜਕੀ ਕਾਲਜ ਤੁਗਲਵਾਲਾ ਦੀ। ਤੇ ਦੋਵੇਂ ਕਹਿ ਰਹੇ ਸੀ, ਪੁੱਛ ਰਹੇ ਸੀ ਮੈਨੂੰ ਕਿ ਇਹਨਾਂ ਸਾਰੀਆਂ ਸ਼ਖਸੀਅਤਾਂ ਚੋਂ ਤੁਸੀਂ ਕਿੰਨਿਆਂ ਨੂੰ ਮਿਲੇ ਹੋਏ ਹੋ? ਮੈਂ ਕਿਹਾ ਮੈਂ ਇਹਨਾਂ ਚੋਂ ਗੁਰਬਖਸ਼ ਸਿੰਘ ਹੋਰਾਂ ਨੂੰ ਨਹੀਂ ਮਿਲ ਸਕਿਆ, ਪਰ ਸਾਹਿਬ ਸਿੰਘ ਹੋਰਾਂ ਨੂੰ ਨਹੀਂ ਮਿਲ ਸਕਿਆ, ਬਾਕੀ ਸਾਰਿਆਂ ਨੂੰ ਮਿਲਿਆ ਹੋਇਆ ਮੈਂ, ਸਾਰਿਆਂ ਚਰਨ ਬੰਦਨਾ ਮੈਂ ਕੀਤੀ ਹੋਈ ਹੈ। ਤੇ ਜਦੋਂ ਮੇਰੀ ਜਨਰੇਸ਼ਨ ਨੇ ਵੀ ਨਹੀਂ ਹੋਣਾ, ਬਾਜਵਾ ਸਾਹਿਬ ਨੇ ਵੀ ਨਹੀਂ ਹੋਣਾ।
ਗਗਨ ਤੇ ਪ੍ਰਿੰਸੀਪਲ ਸਵਰਨ ਸਿੰਘ ਵਿਰਕ ਨੇ ਵੀ ਨਹੀਂ ਹੋਣਾ। ਕਿਤਾਬ ਨੇ ਕਹਿਣਾ ਆਹ ਨੇ ਉਹ ਗਿਆਰਾਂ ਵੱਡੇ ਬੰਦੇ ਜਿਨ੍ਹਾਂ ਦੀ ਜ਼ਿੰਦਗੀ ਨੂੰ ਬਾਜਵਾ ਸਾਹਿਬ ਨੇ ਤੁਹਾਡੇ ਲਈ ਸੰਭਾਲਿਆ। ਇਹ ਧਰਮ ਹੈ ਆਪਣੇ ਤੋਂ ਪੂਰਬਲੇ, ਆਪਣੇ ਤੋਂ ਪਹਿਲੇ ਨਾਇਕਾਂ ਨੂੰ ਆਪਣੀ ਅੱਖ ਨਾਲ ਵੇਖ ਕੇ ਆਪਣੇ ਵਰਤਮਾਨ 'ਚ ਸੰਭਾਲਣਾ ਤੇ ਅਗਲੀ ਜਨਰੇਸ਼ਨ ਨੂੰ ਸੌਂਪਣਾ, ਤਾਂ ਕਿ ਉਹ ਜਿਹੜੀ ਰਿਲੇ ਰੇਸ ਵਿੱਚ ਹੁੰਦੀ ਨਾ ਆਪਣੀ ਇੱਕ, ਜਿਸ ਬੈਟਨ ਲੈ ਕੇ ਅਗਲੀ ਫੜ ਫੜਾ ਦਿੰਦੇ ਆ, ਉਹ ਅੱਗੋਂ ਭੱਜਦਾ, ਉਹ ਆਪਣੀ ਦੌੜ ਪੂਰੀ ਕਰਕੇ ਅੱਗੋਂ ਫੜਾ ਦਿੰਦਾ, ਰਲ ਮਿਲ ਕੇ ਆਪਾਂ ਦੌੜ ਪੂਰੀ ਕਰ ਲੈਂਦੇ ਹਾਂ। ਇਹ ਉਸ ਬੈਟਨ ਫੜਾਉਣ ਵਾਲੇ ਦੌੜਾਕ ਵਰਗੇ ਨੇ ਸਰਦਾਰ ਹਰਭਜਨ ਸਿੰਘ ਬਾਜਵਾ, ਜਿਨ੍ਹਾਂ ਨੇ ਜ਼ਿੰਦਗੀ 'ਚ ਪਤਾ ਨਹੀਂ ਕਿੰਨਾ ਕੰਮ ਕਰ ਛੱਡਿਆ, ਨਿਸ਼ਕਾਮ ਕੰਮ ਕੀਤਾ, ਸਾਰੀ ਜ਼ਿੰਦਗੀ ਕਿਸੇ ਤੋਂ ਇੱਕ ਦਵਾਨੀ ਦੀ ਰਵਾਦਾਰੀ ਨਹੀਂ ਰੱਖੀ, ਕਿਸੇ ਸੰਸਥਾ ਤੋਂ, ਬੰਦੇ ਤੋਂ, ਕਿਸੇ ਅਮੀਰਜ਼ਾਦੇ ਤੋਂ, ਕਿਸੇ ਵੱਡੇ ਧਨਾਢ ਧਾਰਮਿਕ ਬੰਦੇ ਤੋਂ। ਤੇ ਯਾਰੀਆਂ ਕਿਹੜੇ ਲੋਕਾਂ ਨਾਲ ਰਹੀਆਂ ਇਹਨਾਂ ਦੀਆਂ? ਸਰਦਾਰ ਸੋਭਾ ਸਿੰਘ ਵਰਗੇ ਕਲਾਵੰਤ ਰੱਬ ਨਾਲ ਆ ਸ਼੍ਰੀ ਹਰਗੋਬਿੰਦਪੁਰ ਦੇ ਜੰਮੇ ਜਾਏ ਸੀ, ਇਹ ਉਹਨਾਂ ਕੋਲ ਪੇਂਟਿੰਗ ਸਿੱਖਣ ਗਏ ਸੀ, ਪਰ ਜਿਹੜਾ ਗੁਰ ਉਹਨਾਂ ਤੋਂ ਲੈ ਕੇ ਆਏ ਫੋਟੋਗ੍ਰਾਫੀ ਦਾ, ਉਸ ਗੁਰ ਨੇ ਬਾਜਵਾ ਸਾਹਿਬ ਨੂੰ ਆਪਣੀ ਦੌੜ ਦਾ ਪਹਿਲਾ ਤੇ ਆਖਰੀ ਦੌੜਾਕ ਬਣਾ ਦਿੱਤਾ। ਨਾ ਇਹਨਾਂ ਤੋਂ ਪਹਿਲਾਂ ਇਹਨਾਂ ਵਰਗਾ ਕੋਈ, ਨਾ ਇਹਨਾਂ ਤੋਂ ਮਗਰੋਂ ਇਹਨਾਂ ਵਰਗਾ ਕੋਈ, ਨਾ ਇਹਨਾਂ ਹੁੰਦੇ ਇਹਨਾਂ ਵਰਗਾ ਕੋਈ। ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖਲੀ? ਜੇ ਡੇਰਾ ਬਾਬਾ ਨਾਨਕ ਦੀ ਵਿਸਾਖੀ ਹੈ, ਬਾਜਵਾ ਸਾਹਿਬ ਦੀ ਅੱਖ ਵੇਖ ਰਹੀ ਹੈ। ਕਿਲ੍ਹਾ ਰਾਏਪੁਰ ਦੀਆਂ ਖੇਡਾਂ ਨੇ, ਬਾਜਵਾ ਸਾਹਿਬ ਦੀ ਅੱਖ ਵੇਖ ਰਹੀ ਹੈ। ਮੋਹਨ ਸਿੰਘ ਮੇਲਾ ਹੈ, ਲਗਭਗ ਤਿੰਨ ਦਹਾਕੇ ਬਾਜਵਾ ਸਾਹਿਬ ਦੀ ਅੱਖ ਵੇਖ ਰਹੀ ਹੈ। ਭਾਗੋਵਾਲ ਦੀ ਛਿੰਝ ਹੈ, ਬਾਜਵਾ ਸਾਹਿਬ ਦੀ ਅੱਖ ਵੇਖ ਰਹੀ ਹੈ।
ਬੋਲੇ ਸੋ ਨਿਹਾਲ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਪ੍ਰਧਾਨ ਹੋਏ ਇਹਨਾਂ ਦੇ ਜੀਵਨ ਕਾਲ 'ਚ, ਉਹ ਸਾਰੇ ਲਗਭਗ ਇਹਨਾਂ ਦੇ ਸਟੂਡੀਓ 'ਚ ਬੈਠੇ ਮੈਂ ਵੇਖਿਆ। ਇਹਨਾਂ ਦੇ ਸਟੂਡੀਓ 'ਚ ਮੈਂ ਉਸਤਾਦ ਲਾਲ ਚੰਦ ਯਮਲਾ ਜੱਟ ਨੂੰ ਫਰਸ਼ ਤੇ ਦਰੀ ਵਿਛਾ ਕੇ ਦੁਪਹਿਰਾ ਕੱਟਦਿਆਂ ਵੇਖਿਆ ਇਹਨਾਂ ਅੱਖਾਂ ਨਾਲ, ਜਿਹੜੀਆਂ ਦੋ ਅੱਖਾਂ ਤੁਹਾਡੇ ਨਾਲ ਗੱਲ ਕਰ ਰਹੀਆਂ। ਉੱਥੇ ਮੈਂ ਜਗਦੇਵ ਸਿੰਘ ਖੁੱਡੀਆਂ ਨੂੰ ਦੁਪਹਿਰਾ ਕੱਟਦਿਆਂ ਵੇਖਿਆ। ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਇਹਨਾਂ ਦੇ ਪਰਿਵਾਰਕ ਦੁੱਖਾਂ ਸੁੱਖਾਂ ਸ਼ਾਮਲ ਹੁੰਦਿਆਂ ਵੇਖਿਆ। ਜਿਹੜਾ ਗੁਰਚਰਨ ਸਿੰਘ ਟੌਹੜਾ ਨੂੰ ਇਹਨਾਂ ਦੇ ਅੰਗ ਸੰਗ ਵੇਖਿਆ, ਨਿੱਕੀਆਂ ਨਿੱਕੀਆਂ ਲਾਡੀਆਂ ਕਰਦਿਆਂ ਵੇਖਿਆ। ਕਹਿੰਦੇ ਕਹਾਉਂਦੇ ਲੇਖਕ ਜਗਤਾਰ, ਮੀਸ਼ਾ, ਸੁਰਜੀਤ ਪਾਤਰ, ਵਰਿਆਮ ਸਿੰਘ ਸੰਧੂ, ਕਿਹੜਾ ਕਿਹੜਾ ਨਾਂ ਗਿਣਾਵਾਂ, ਸਾਰਿਆਂ ਦੇ ਨਾਲ ਇਹਨਾਂ ਦਾ ਮੁਹੱਬਤ ਦਾ ਰਿਸ਼ਤਾ ਜਿਹੜਾ ਸਾਰੀ ਜ਼ਿੰਦਗੀ ਨਿਭਿਆ।
ਔਰ ਬੱਚਿਓ, ਮੈਂ ਇਹ ਨਹੀਂ ਕਿ ਕੋਲ ਬੈਠੇ ਨੇ ਗੱਲ ਕਰਨ ਲੱਗਿਆ, ਇਹ ਬਾਬਾ ਸਾਡਾ ਕੌੜ ਤੁੰਮਾ ਆ, ਇਹਦਾ ਕੱਟਣੀ ਏਡੀ ਸੌਖੀ ਨਹੀਂ ਹੈ, ਪਰ ਹਰ ਮਰਜ਼ ਦੀ ਫੱਕੀ ਕੁੱਟ ਕੇ ਜਿਹੜੀ ਚੂਰਨ ਬਣਦੀ ਹੈ, ਉਹ ਬਾਜਵਾ ਸਾਹਿਬ ਦਾ ਸੁਭਾਅ ਬਣਦਾ। ਹਰੇਕ ਦੇ ਅੰਦਰਲੇ ਕੋਹਜ ਨੂੰ ਨੰਗਾ ਕਰਕੇ ਬਾਹਰ ਕੱਢ ਦਿੰਦਾ ਹੈ। ਇਹਦਾ ਇੱਕ ਇੱਕ ਫਿਕਰਾ ਜੋ ਚੇਤੇ ਆਉਂਦਾ ਹੈ, ਤਾਂ ਮੈਨੂੰ ਲੱਗਦਾ ਕਿ ਇੱਕ ਧਰਤੀ ਦਾ ਵਿਸ਼ਵਾਸ ਹੈ ਕਿ ਤੇਤੀ ਕਰੋੜ ਦੇਵਤੇ ਨੇ। ਮੈਨੂੰ ਲੱਗਦਾ ਵੀ ਤੇਤੀ ਕਰੋੜ ਤੇ ਇੱਕ ਦੇਵਤੇ ਨੇ, ਉਹਨਾਂ 'ਚ ਇੱਕ ਜਦ ਤੇਤੀ ਕਰੋੜ ਤੋਂ ਅਗਲਾ ਦੇਵਤਾ ਉਹ ਸਾਡਾ ਹਰਭਜਨ ਸਿੰਘ ਬਾਜਵਾ ਹੈ,
ਬੋਲੇ ਸੋ ਨਿਹਾਲ।
ਜਿਹਨੇ ਸਾਰੀ ਜ਼ਿੰਦਗੀ ਕੋਈ ਬੁਰਕੀ ਆਪਣੇ ਮੂੰਹ 'ਚ ਨਹੀਂ ਪਾਈ। ਮੈਂ ਉਹ ਬੰਦਾ ਗੱਲ ਕਰ ਰਿਹਾ, ਉਹ ਬੰਦਾ ਗਵਾਹੀ ਦੇ ਰਿਹਾ ਜਿਹੜੇ ਬੰਦੇ ਨੇ ਗਿਆਰਵੀਂ ਦਾ ਜਦੋਂ ਫਾਰਮ ਭਰਿਆ ਸੀ ਕਾਲਜ ਦਾਖਲ ਹੋਣ ਵਾਸਤੇ, ਉੱਤੇ ਜਿਹੜੀ ਫੋਟੋ ਲਾਈ ਸੀ ਉਹ ਵੀ ਬਾਜਵਾ ਸਾਹਿਬ ਨੇ ਖਿੱਚ ਕੇ ਦਿੱਤੀ ਸੀ।
ਕਿਆ ਬਾਤ।
ਇਸ ਕਰਕੇ ਮੇਰੀ ਗਵਾਹੀ ਦਾ ਅਰਥ ਸਿਰਫ ਇੰਨਾ ਹੈ, ਮੈਂ ਚਾਹੁੰਦਾ ਸੀ ਕਿ ਅੱਜ ਬਾਜਵਾ ਸਾਹਿਬ ਦੇ ਸਨਮਾਨ ਵਿੱਚ ਜਿਹੜਾ ਬਾਬਾ ਆਇਆ ਸਿੰਘ ਰਿਆੜਕੀ ਕਾਲਜ ਤੁਗਲਵਾਲਾ ਵੱਲੋਂ ਕੀਤਾ ਜਾ ਰਿਹਾ, ਉਹ 'ਚ ਮੈਂ ਸ਼ਾਮਲ ਹੋਵਾਂ, ਸੱਜਣਾ ਸਮੇਤ ਹੋਵਾਂ। ਇਸੇ ਕਰਕੇ ਮੈਂ ਆਇਆ, ਇਸੇ ਕਰਕੇ ਵਿਸਾਖੀ ਦਾ ਪਵਿੱਤਰ ਦਿਹਾੜਾ ਚੁਣਿਆ ਸੀ। ਅੱਜ ਕਈ ਥਾਈਂ ਮੈਂ ਹੋਰ ਵੀ ਜਾਣਾ ਸੀ, ਮੈਂ ਕਿਹਾ ਨਹੀਂ ਜਾਣਾ, ਸਿਰਫ ਤੁਗਲਵਾਲੇ ਜਾਣਾ। ਮੈਂ ਘਰੋਂ ਤੁਰਨ ਲੱਗਿਆ ਤਾਂ ਮੇਰੀ ਪੋਤਰੀ ਕਹਿਣ ਲੱਗੀ, ਦਾਦਾ ਤੁਸੀਂ ਅੱਜ ਨਾ ਜਾਓ, ਨਿੱਕੀ ਜਿਹੀ ਹੈ। ਮੈਂ ਕਿਹਾ ਪੁੱਤ ਮੈਨੂੰ ਅੱਜ ਜਾਣਾ ਪੈਣਾ, ਇੱਕ ਬਾਬਾ ਜੀ ਦੇ ਨਾ ਉੱਥੇ ਦਰਸ਼ਨ ਕਰਨ ਜਾਣਾ ਮੈਂ। ਕਹਿੰਦੀ ਕਿਹੜੇ ਬਾਬਾ ਜੀ ਨੇ? ਮੈਂ ਕਿਹਾ ਜਿਹੜੇ ਇਹ ਬਾਬਾ ਜੀ ਨੇ ਨਾ, ਉਹਨਾਂ ਦੇ ਰਾਹਾਂ ਤੇ ਤੁਰਨ ਵਾਲੇ ਬਾਬਾ ਜੀ ਨੇ ਉਹ ਸਾਡੇ। ਇਹ ਗੁਰੂ ਨਾਨਕ ਪਾਤਸ਼ਾਹ ਦੇ ਕੋਲੋਂ ਕਿਰਤ ਦਾ ਸਬਕ ਲੈਣ ਵਾਲੇ, ਵੰਡ ਕੇ ਛਕਾਉਣ ਵਾਲੇ ਤੇ ਛਕਣ ਵਾਲੇ, ਸਬਕ ਨੂੰ ਲੈਣ ਵਾਲੇ, ਤੇ ਸਾਡੇ ਸਾਰਿਆਂ ਦੇ ਵਾਸਤੇ ਸਰਬੱਤ ਦਾ ਭਲਾ ਮੰਗਣ ਵਾਲੇ ਹਰਭਜਨ ਸਿੰਘ ਬਾਜਵਾ ਨੂੰ ਮੈਂ ਸਲਾਮ ਆਖਦਾ। ਪ੍ਰਿੰਸੀਪਲ ਸਾਹਿਬ, ਇਹ ਪੱਕਿਆ ਫਲ ਤੁਹਾਡੀ ਝੋਲੀ 'ਚ ਡਿੱਗਿਆ। ਮਤ ਸੋਚਣਾ ਕਿ ਤੁਸੀਂ ਬਾਜਵਾ ਸਾਹਿਬ ਦੀ ਕਦਰ ਕਰ ਰਹੇ ਹੋ, ਬਾਜਵਾ ਸਾਹਿਬ ਤੁਹਾਡੀ ਕਦਰ ਕਰ ਰਹੇ ਆ ਕਿ ਇਹਨਾਂ ਨੇ ਇਹ ਪ੍ਰਵਾਨਗੀ ਦਿੱਤੀ ਕਿ ਇਹ ਕਿਤਾਬ ਤੁਸੀਂ ਛਾਪਣੀ ਹੈ।
ਜਿੰਦਾ ਕਰਤਾ, ਜਿੰਦਾ ਸਾਨੂੰ ਕਰਤਾ।
ਤੁਹਾਨੂੰ ਇੱਕ ਨਵਾਂ ਊੜਾ ਵਾਹ ਕੇ ਦੇ ਦਿੱਤਾ ਕਿ ਇਹਨੂੰ ਅੱਗੇ ਐੜਾ ਈੜੀ ਸੱਸਾ ਆਪੇ ਲਿਖਦੇ ਰਹੋ। ਊੜਾ ਪਾ ਦਿੱਤਾ ਮੇਰੇ ਬਾਬੇ ਨੇ। ਸੋ ਮੈਂ ਬਾਜਵਾ ਸਾਹਿਬ ਭਾਗਾਂ ਵਾਲਾ ਲੇਖਕ ਦੋਸਤ ਕਿੰਨੇ ਆ ਰਹੇ ਨੇ, ਵੱਖ ਵੱਖ ਥਾਵਾਂ ਤੋਂ ਆ ਰਹੇ ਨੇ, ਸਾਡੇ ਮਹਾਨੁਭਾਵੀ ਆ ਰਹੇ ਨੇ। ਮੈਂ ਉਦੋਂ ਜਦੋਂ ਗੱਲ ਸ਼ੁਰੂ ਕੀਤੀ ਸੀ ਸੋਚਿਆ ਤਾਂ ਕੁਝ ਹੋਰ ਸੀ, ਪਰ ਮੈਂ ਜੋ ਕੁਝ ਬੋਲ ਗਿਆ ਮੈਨੂੰ ਨਹੀਂ ਪਤਾ ਮੈਂ ਕੀ ਕੁਝ ਬੋਲ ਗਿਆ। ਬਸ ਇਸੇ ਨੂੰ ਹੀ ਵਿਸਮਾਦ ਕਹਿੰਦੇ ਨੇ। ਮੈਂ ਉਸ ਵਿਸਮਾਦ 'ਚ ਬੋਲ ਰਿਹਾ। ਮੈਂ ਜਦੋਂ ਵੀ ਇੱਥੇ ਆਉਣਾ, ਬਾਬਾ ਆਇਆ ਸਿੰਘ ਰਿਆੜਕੀ ਕਾਲਜ ਤੁਗਲਵਾਲਾ 'ਚ ਜਦੋਂ ਵੀ ਆਉਣਾ, ਬੱਚੇ ਮੈਨੂੰ ਕੁਝ ਹੋ ਜਾਂਦਾ, ਮੈਨੂੰ ਕੁਝ ਹੋ ਜਾਂਦਾ। ਉਹ ਕੀ ਹੁੰਦਾ ਇਹ ਮੈਨੂੰ ਆਪ ਨਹੀਂ ਪਤਾ।
ਪਰਮਾਤਮਾ ਕਰੇ ਕਿ ਸਾਡਾ ਤੇ ਤੁਹਾਡਾ ਸਾਥ ਰਹਿੰਦੀ ਦੁਨੀਆ ਤੱਕ ਰਹੇ, ਸਰੀਰ ਰਹਿਣ ਨਾ ਰਹਿਣ ਸਾਥ ਰਵੇ। ਮੈਨੂੰ ਹਰ ਥਾਂ ਤੇ ਇਹ ਤਸੱਲੀ ਮਿਲੇ ਕਿ ਮੈਂ ਤੁਗਲਵਾਲਾ ਕਾਲਜ ਦਾ ਕਿਸੇ ਨਾ ਕਿਸੇ ਰੂਪ 'ਚ ਹਿੱਸਾ ਹਾਂ। ਦੋ ਹਜ਼ਾਰ ਸੱਤ ਦੇ ਵਿੱਚ ਅੱਜ ਦੇ ਦਿਹਾੜੇ ਮੇਰੀ ਮਾਂ ਗਈ ਸੀ ਇਸ ਧਰਤੀ ਤੋਂ। ਮੇਰਾ ਆਪਣੇ ਘਰ 'ਚ ਰਹਿਣਾ ਅੱਜ ਬਹੁਤ ਜ਼ਰੂਰੀ ਸੀ ਇਮੋਸ਼ਨਲੀ। ਮੇਰਾ ਮਨ ਕਰਦਾ ਸੀ ਕਿ ਮੈਂ ਆਪਣੇ ਟੱਬਰ 'ਚ ਬੈਠਾ, ਪਰ ਮੈਂ ਕਿਹਾ ਜਿੱਥੇ ਮੈਂ ਚੱਲਿਆ ਉਹ ਤਾਂ ਮੇਰਾ ਵੱਡਾ ਟੱਬਰ ਹੈ, ਉੱਥੇ ਤਾਂ ਮੈਂ ਆਪਣੀ ਮਾਂ ਦੀਆਂ ਕਿੰਨੀਆਂ ਧੀਆਂ ਨੂੰ ਮਿਲਣਾ। ਸੋ ਧੀਓ, ਮੇਰੀ ਮਾਂ ਦਿਓ ਧੀਓ, ਮੇਰੀਓ ਭੈਣੋ, ਮੇਰੀਓ ਨਿੱਕੀਓ ਬੱਚਿਓ, ਪਰਮਾਤਮਾ ਤੁਹਾਡੇ ਅੰਦਰਲੀ ਸੰਵੇਦਨਾ ਨੂੰ ਜਗਾਈ ਰੱਖੇ, ਕਿਰਤ ਨੂੰ ਜਗਾਈ ਰੱਖੇ, ਸਰਬੱਤ ਦੇ ਭਲੇ ਦਾ ਸੰਕਲਪ ਤੁਹਾਡੇ ਅੰਦਰ ਕਦੇ ਨਾ ਗੁਆਚੇ। ਮੁਬਾਰਕ ਪ੍ਰਿੰਸੀਪਲ ਸਾਹਿਬ, ਮੁਬਾਰਕ ਗਗਨਦੀਪ ਪੁੱਤਰ ਭੈਣ ਜੀ ਸਾਡਿਆਂ ਨੂੰ, ਤੁਹਾਡੇ ਸਾਰੇ ਟੱਬਰ ਨੂੰ ਕਿ ਤੁਸੀਂ ਸਾਡੇ ਵਾਸਤੇ ਇੱਕ ਵਸੀਲਾ ਬਣਾਇਆ ਬਾਜਵਾ ਸਾਹਿਬ ਦੇ ਬਹਾਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਿਆਕਰਣ ਤਿਆਰ ਕੀਤੀ, ਗੁਰਬਾਣੀ ਸਟੀਕ ਤਿਆਰ ਕੀਤਾ ਗੁਰੂ ਗ੍ਰੰਥ ਸਾਹਿਬ ਸਾਰੇ ਦਾ। ਪਰ ਸਾਹਿਬ ਸਿੰਘ ਜੀ ਦੀ ਜ਼ਿੰਦਗੀ ਨੂੰ ਪੇਸ਼ ਕਰਨਾ ਖਾਲਾ ਜੀ ਦਾ ਵਾੜਾ ਨਹੀਂ। ਜਸਵੰਤ ਸਿੰਘ ਕਮਲ ਹੋਰਾਂ ਨੂੰ, ਸਤਿਕਾਰਯੋਗ ਪ੍ਰਿੰਸੀਪਲ ਸੰਤ ਸਿੰਘ ਸੇਖੋਂ ਹੋਰਾਂ ਨੂੰ, ਸਤਿਕਾਰਯੋਗ ਪ੍ਰਭਜੋਤ ਕੌਰ ਤੇ ਨਰਿੰਦਰਪਾਲ ਸਿੰਘ ਹੋਰਾਂ ਨੂੰ, ਪਾਪਾ ਜੀ ਪ੍ਰੀਤਮ ਸਿੰਘ ਹੋਰਾਂ ਨੂੰ, ਨਵਯੁਗ ਵਾਲਿਆਂ ਨੂੰ, ਜਿਸ ਇੰਟੀਮੇਟ ਢੰਗ ਨਾਲ ਇਹਨਾਂ ਨੇ ਆਪਣੇ ਕੈਮਰੇ ਦੀ ਅੱਖ ਨਾਲ ਵੇਖਿਆ, ਉਹ ਸੰਭਵ ਹੀ ਨਹੀਂ ਹੈ ਕਿਸੇ ਆਮ ਬੰਦੇ ਵਾਸਤੇ। ਤੇ ਮੇਰੇ ਕੋਲ ਸਰਦਾਰ ਰਣਜੋਤ ਸਿੰਘ ਬੜੇ ਵੱਡੇ ਫੋਟੋ ਆਰਟਿਸਟ ਨੇ, ਬਾਜਵਾ ਸਾਹਿਬ ਦੇ ਪ੍ਰਸ਼ੰਸਕ ਨੇ, ਔਰ ਡਾਕਟਰ ਨਿਰਮਲ, ਉਹ ਪਰਸੋਂ ਸ਼ਾਮ ਨੂੰ ਕਿਤਾਬ ਦੇਖ ਰਹੇ ਸੀ ਇਹਨਾਂ ਦੀ, ਬਾਜਵਾ ਸਾਹਿਬ ਦੀ। ਇਹੀ ਕਿਤਾਬ ਜਿਹੜੀ ਪਹਿਲੀ ਪ੍ਰਕਾਸ਼ਨ ਹੈ ਬਾਬਾ ਆਇਰ ਸਿੰਘ ਰਿਆੜਕੀ ਕਾਲਜ ਤੁਗਲਵਾਲਾ ਜੀ। ਤੇ ਦੋਵੇਂ ਕਹਿ ਰਹੇ ਸੀ, ਪੁੱਛਦੇ ਸੀ ਮੈਨੂੰ ਕਿ ਇਹਨਾਂ ਸਾਰੀਆਂ ਸ਼ਖਸੀਅਤਾਂ ਚੋਂ ਤੁਸੀਂ ਕਿੰਨਿਆਂ ਨੂੰ ਮਿਲੇ ਹੋਏ ਹੋ? ਮੈਂ ਕਿਹਾ ਮੈਂ ਇਹਨਾਂ ਚੋਂ ਗੁਰਬਖਸ਼ ਸਿੰਘ ਹੋਰਾਂ ਨੂੰ ਨਹੀਂ ਮਿਲ ਸਕਿਆ, ਪਰ ਸਾਹਿਬ ਸਿੰਘ ਹੋਰਾਂ ਨੂੰ ਨਹੀਂ ਮਿਲ ਸਕਿਆ, ਬਾਕੀ ਸਾਰਿਆਂ ਨੂੰ ਮਿਲਿਆ ਹੋਇਆ ਮੈਂ, ਸਾਰਿਆਂ ਚਰਨ ਬੰਦਨਾ ਮੈਂ ਕੀਤੀ ਹੋਈ ਹੈ। ਤੇ ਜਦੋਂ ਮੇਰੀ ਜਨਰੇਸ਼ਨ ਨੇ ਵੀ ਨਹੀਂ ਹੋਣਾ, ਬਾਜਵਾ ਸਾਹਿਬ ਨੇ ਵੀ ਨਹੀਂ ਹੋਣਾ, ਕਿਤਾਬ ਨੇ ਕਹਿਣਾ ਆਹ ਨੇ ਉਹ ਗਿਆਰਾਂ ਵੱਡੇ ਬੰਦੇ ਜਿਨ੍ਹਾਂ ਦੀ ਜ਼ਿੰਦਗੀ ਨੂੰ ਬਾਜਵਾ ਸਾਹਿਬ ਨੇ ਤੁਹਾਡੇ ਲਈ ਸੰਭਾਲਿਆ। ਇਹ ਧਰਮ ਹੈ। ਆਪਣੇ ਤੋਂ ਪੂਰਬਲੇ, ਆਪਣੇ ਤੋਂ ਪਹਿਲੇ ਨਾਇਕਾਂ ਨੂੰ ਆਪਣੀ ਅੱਖ ਨਾਲ ਵੇਖ ਕੇ ਆਪਣੇ ਵਰਤਮਾਨ 'ਚ ਸੰਭਾਲਣਾ ਤੇ ਅਗਲੀ ਜਨਰੇਸ਼ਨ ਨੂੰ ਸੌਂਪਣਾ, ਤਾਂ ਕਿ ਉਹ ਜਿਹੜੀ ਰਿਲੇ ਰੇਸ ਬੱਚੇ ਹੁੰਦੀ ਨਾ ਆਪਣੀ, ਇੱਕ ਜਿਸ ਬੈਟਨ ਲੈ ਕੇ ਅਗਲੇ ਨੂੰ ਫੜ ਫੜਾ ਦਿੰਦੇ ਆ, ਉਹ ਅੱਗੋਂ ਭੱਜਦਾ, ਉਹ ਆਪਣੀ ਦੌੜ ਪੂਰੀ ਕਰਕੇ ਅੱਗੋਂ ਫੜਾ ਦਿੰਦਾ, ਰਲ ਮਿਲ ਕੇ ਆਪਾਂ ਦੌੜ ਪੂਰੀ ਕਰ ਲੈਂਦੇ ਹਾਂ। ਇਹ ਉਸ ਬੈਟਨ ਫੜਾਉਣ ਵਾਲੇ ਦੌੜਾਕ ਵਰਗੇ ਨੇ ਸਰਦਾਰ ਹਰਭਜਨ ਸਿੰਘ ਬਾਜਵਾ, ਜਿਨ੍ਹਾਂ ਨੇ ਜ਼ਿੰਦਗੀ 'ਚ ਪਤਾ ਨਹੀਂ ਕਿੰਨਾ ਕੰਮ ਕਰ ਛੱਡਿਆ, ਨਿਸ਼ਕਾਮ ਕੰਮ ਕੀਤਾ। ਸਾਰੀ ਜ਼ਿੰਦਗੀ ਕਿਸੇ ਤੋਂ ਇੱਕ ਦਵਾਨੀ ਦੀ ਰਵਾਦਾਰੀ ਨਹੀਂ ਰੱਖੀ, ਕਿਸੇ ਸੰਸਥਾ ਤੋਂ, ਬੰਦੇ ਤੋਂ, ਕਿਸੇ ਅਮੀਰਜ਼ਾਦੇ ਤੋਂ, ਕਿਸੇ ਵੱਡੇ ਧਨਾਢ ਧਾਰਮਿਕ ਬੰਦੇ ਤੋਂ। ਤੇ ਯਾਰੀਆਂ ਕਿਹੜੇ ਲੋਕਾਂ ਨਾਲ ਰਹੀਆਂ ਇਹਨਾਂ ਦੀਆਂ? ਸਰਦਾਰ ਸੋਭਾ ਸਿੰਘ ਵਰਗੇ ਕਲਾਵੰਤ ਰੱਬ ਨਾਲ ਆ ਸ਼੍ਰੀ ਹਰਗੋਬਿੰਦਪੁਰ ਤੇ ਜੰਮੇ ਜਾਏ ਸੀ, ਇਹ ਉਹਨਾਂ ਕੋਲ ਪੇਂਟਿੰਗ ਸਿੱਖਣ ਗਏ ਸੀ, ਪਰ ਜਿਹੜਾ ਗੁਰ ਉਹਨਾਂ ਤੋਂ ਲੈ ਕੇ ਆਏ ਫੋਟੋਗ੍ਰਾਫੀ ਦਾ, ਉਸ ਗੁਰ ਨੇ ਬਾਜਵਾ ਸਾਹਿਬ ਨੂੰ ਆਪਣੀ ਦੌੜ ਦਾ ਪਹਿਲਾ ਤੇ ਆਖਰੀ ਦੌੜਾਕ ਬਣਾ ਦਿੱਤਾ। ਨਾ ਇਹਨਾਂ ਤੋਂ ਪਹਿਲਾਂ ਇਹਨਾਂ ਵਰਗਾ ਕੋਈ, ਨਾ ਇਹਨਾਂ ਤੋਂ ਮਗਰੋਂ ਇਹਨਾਂ ਵਰਗਾ ਕੋਈ, ਨਾ ਇਹਨਾਂ ਦੇ ਹੁੰਦੇ ਇਹਨਾਂ ਵਰਗਾ ਕੋਈ। ਡੇਰਾ ਬਾਬਾ ਨਾਨਕ ਦੀ ਵਿਸਾਖੀ ਹੈ, ਬਾਜਵਾ ਸਾਹਿਬ ਦੀ ਅੱਖ ਵੇਖ ਰਹੀ ਹੈ। ਕਿਲ੍ਹਾ ਰਾਏਪੁਰ ਦੀਆਂ ਖੇਡਾਂ ਨੇ, ਬਾਜਵਾ ਸਾਹਿਬ ਦੀ ਅੱਖ ਵੇਖ ਰਹੀ ਹੈ। ਮੋਹਨ ਸਿੰਘ ਮੇਲਾ ਆ, ਲਗਭਗ ਤਿੰਨ ਦਹਾਕੇ ਬਾਜਵਾ ਸਾਹਿਬ ਦੀ ਅੱਖ ਵੇਖ ਰਹੀ ਹੈ। ਭਾਗੋਵਾਲ ਦੀ ਛਿੰਝ ਹੈ, ਬਾਜਵਾ ਸਾਹਿਬ ਦੀ ਅੱਖ ਵੇਖ ਰਹੀ ਹੈ।
ਬੋਲੇ ਸੋ ਨਿਹਾਲ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਪ੍ਰਧਾਨ ਹੋਏ ਇਹਨਾਂ ਦੇ ਜੀਵਨ ਕਾਲ 'ਚ, ਉਹ ਸਾਰੇ ਲਗਭਗ ਇਹਨਾਂ ਦੇ ਸਟੂਡੀਓ 'ਚ ਬੈਠੇ ਮੈਂ ਵੇਖਿਆ। ਫਰਸ਼ ਤੇ ਦਰੀ ਵਿਛਾ ਕੇ ਦੁਪਹਿਰਾ ਕੱਟਦਿਆਂ ਵੇਖਿਆ ਇਹਨਾਂ ਅੱਖਾਂ ਨਾਲ, ਜਿਹੜੀਆਂ ਦੋ ਅੱਖਾਂ ਤੁਹਾਡੇ ਨਾਲ ਗੱਲ ਕਰ ਰਹੀਆਂ। ਉੱਥੇ ਮੈਂ ਜਗਦੇਵ ਸਿੰਘ ਖੁੱਡੀਆਂ ਨੂੰ ਦੁਪਹਿਰਾ ਕੱਟਦਿਆਂ ਵੇਖਿਆ, ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਇਹਨਾਂ ਦੇ ਪਰਿਵਾਰਕ ਦੁੱਖਾਂ ਸੁੱਖਾਂ ਸ਼ਾਮਲ ਹੁੰਦਿਆਂ ਵੇਖਿਆ, ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਇਹਨਾਂ ਦੇ ਅੰਗ ਸੰਗ ਵੇਖਿਆ, ਨਿੱਕੀਆਂ ਨਿੱਕੀਆਂ ਲਾਡੀਆਂ ਕਰਦਿਆਂ ਵੇਖਿਆ। ਕਹਿੰਦੇ ਕਹਾਉਂਦੇ ਲੇਖਕ ਜਗਤਾਰ, ਮੀਸ਼ਾ, ਸੁਰਜੀਤ ਪਾਤਰ, ਹਰਿਆਮ ਸਿੰਘ ਸੰਧੂ, ਕਿਹੜਾ ਕਿਹੜਾ ਨਾਂ ਗਿਣਾਵਾਂ, ਸਾਰਿਆਂ ਦੇ ਨਾਲ ਇਹਨਾਂ ਦਾ ਮੁਹੱਬਤ ਦਾ ਰਿਸ਼ਤਾ ਜਿਹੜਾ ਸਾਰੀ ਜ਼ਿੰਦਗੀ ਨਿਭਿਆ। ਔਰ ਬੱਚਿਓ, ਮੈਂ ਇਹ ਨਹੀਂ ਕਿ ਕੋਲ ਬੈਠੇ ਨੇ ਗੱਲ ਕਰਨ ਲੱਗਿਆ, ਇਹ ਬਾਬਾ ਸਾਡਾ ਕੌੜ ਤੁੰਮਾ ਆ, ਇਹਦਾ ਕੱਟਣੀ ਏਡੀ ਸੌਖੀ ਨਹੀਂ ਹੈ, ਪਰ ਹਰ ਮਰਜ਼ ਦੀ ਫੱਕੀ ਕੁੱਟ ਕੇ ਜਿਹੜੀ ਚੂਰਨ ਬਣਦੀ ਹੈ, ਉਹ ਬਾਜਵਾ ਸਾਹਿਬ ਦਾ ਸੁਭਾਅ ਬਣਦਾ। ਹਰੇਕ ਦੇ ਅੰਦਰਲੇ ਕੋਹਜ ਨੂੰ ਨੰਗਾ ਕਰਕੇ ਬਾਹਰ ਕੱਢ ਦਿੰਦਾ। ਇਹਦਾ ਇੱਕ ਇੱਕ ਫਿਕਰਾ ਜੋ ਚੇਤੇ ਆਉਂਦਾ ਹੈ, ਤਾਂ ਮੈਨੂੰ ਲੱਗਦਾ ਕਿ ਇੱਕ ਧਰਤੀ ਦਾ ਵਿਸ਼ਵਾਸ ਹੈ ਕਿ ਤੇਤੀ ਕਰੋੜ ਦੇਵਤੇ ਨੇ। ਮੈਨੂੰ ਲੱਗਦਾ ਵੀ ਤੇਤੀ ਕਰੋੜ ਤੇ ਇੱਕ ਦੇਵਤੇ ਨੇ, ਉਹਨਾਂ 'ਚ ਵੀ ਇੱਕ ਜਿਹੜਾ ਤੇਤੀ ਕਰੋੜ ਅਗਲਾ ਦੇਵਤਾ ਉਹ ਸਾਡਾ ਹਰਭਜਨ ਸਿੰਘ ਬਾਜਵਾ ਹੈ,
ਬੋਲੇ ਸੋ ਨਿਹਾਲ।
ਜਿਹਨੇ ਗੁਰੂ ਨਾਨਕ ਪਾਤਸ਼ਾਹ ਦੇ ਕੋਲੋਂ ਕਿਰਤ ਦਾ ਸਬਕ ਲੈਣ ਵਾਲੇ, ਵੰਡ ਕੇ ਛਕਾਉਣ ਵਾਲੇ ਤੇ ਛਕਣ ਵਾਲੇ, ਸਬਕ ਨੂੰ ਲੈਣ ਵਾਲੇ ਤੇ ਸਾਡੇ ਸਾਰਿਆਂ ਦੇ ਵਾਸਤੇ ਸਰਬੱਤ ਦਾ ਭਲਾ ਮੰਗਣ ਵਾਲੇ। ਇਹ ਪੱਕਿਆ ਫਲ ਤੁਹਾਡੀ ਝੋਲੀ 'ਚ ਡਿੱਗਿਆ। ਮਤ ਸੋਚਣਾ ਕਿ ਤੁਸੀਂ ਬਾਜਵਾ ਸਾਹਿਬ ਦੀ ਕਦਰ ਕਰ ਰਹੇ ਹੋ, ਬਾਜਵਾ ਸਾਹਿਬ ਤੁਹਾਡੀ ਕਦਰ ਕਰ ਰਹੇ ਆ ਕਿ ਇਹਨਾਂ ਨੇ ਇਹ ਪ੍ਰਵਾਨਗੀ ਦਿੱਤੀ ਕਿ ਇਹ ਕਿਤਾਬ ਤੁਸੀਂ ਛਾਪਣੀ ਹੈ।
ਜਿੰਦਾ ਕਰਤਾ, ਜਿੰਦਾ ਸਾਨੂੰ ਕਰਤਾ।
ਤੁਹਾਨੂੰ ਇੱਕ ਨਵਾਂ ਊੜਾ ਵਾਹ ਕੇ ਦਿੱਤਾ ਕਿ ਇਹਨੂੰ ਅੱਗੇ ਐੜਾ ਈੜੀ ਸੱਸਾ ਆਪੇ ਲਿਖਦੇ ਰਹੋ। ਊੜਾ ਪਾਤਾ ਮੇਰੇ ਬਾਬੇ ਨੇ। ਸੋ ਮੈਂ ਬਾਜਵਾ ਸਾਹਿਬ ਭਾਗਾਂ ਵਾਲਾ, ਲੇਖਕ ਦੋਸਤ ਕਿੰਨੇ ਆ ਰਹੇ ਨੇ, ਵੱਖ ਵੱਖ ਥਾਵਾਂ ਤੋਂ ਆ ਰਹੇ ਨੇ, ਸਾਡੇ ਮਹਾਨ ਭਵੀ ਆ ਰਹੇ ਨੇ। ਮੈਂ ਉਦੋਂ ਜਦੋਂ ਗੱਲ ਸ਼ੁਰੂ ਕੀਤੀ ਸੀ ਸੋਚਿਆ ਤਾਂ ਕੁਝ ਹੋਰ ਸੀ, ਪਰ ਮੈਂ ਜੋ ਕੁਝ ਬੋਲ ਗਿਆ ਮੈਨੂੰ ਨਹੀਂ ਪਤਾ ਮੈਂ ਕੀ ਕੁਝ ਬੋਲ ਗਿਆ। ਬਸ ਇਸੇ ਨੂੰ ਹੀ ਵਿਸਮਾਦ ਕਹਿੰਦੇ ਨੇ। ਮੈਂ ਉਸ ਵਿਸਮਾਦ 'ਚ ਬੋਲ ਰਿਹਾ। ਮੈਂ ਜਦੋਂ ਵੀ ਇੱਥੇ ਆਉਣਾ, ਬਾਬਾ ਸਿੰਘ ਰਿਆੜਕੀ ਕਾਲਜ ਤੁਗਲਵਾਲਾ 'ਚ ਜਦੋਂ ਵੀ ਆਉਣਾ, ਬੱਚੇ ਮੈਨੂੰ ਕੁਝ ਹੋ ਜਾਂਦਾ, ਮੈਨੂੰ ਕੁਝ ਹੋ ਜਾਂਦਾ। ਉਹ ਕੀ ਹੁੰਦਾ ਇਹ ਮੈਨੂੰ ਆਪ ਨਹੀਂ ਪਤਾ। ਪਰਮਾਤਮਾ ਕਰੇ ਕਿ ਸਾਡਾ ਤੇ ਤੁਹਾਡਾ ਸਾਥ ਰਹਿੰਦੀ ਦੁਨੀਆ ਤੱਕ ਰਹੇ, ਸਰੀਰ ਰਹਿਣ ਨਾ ਰਹਿਣ ਸਾਥ ਰਵੇ। ਮੈਨੂੰ ਹਰ ਥਾਂ ਤੇ ਇਹ ਤਸੱਲੀ ਮਿਲੇ ਕਿ ਮੈਂ ਤੁਗਲਵਾਲਾ ਕਾਲਜ ਦਾ ਕਿਸੇ ਨਾ ਕਿਸੇ ਰੂਪ 'ਚ ਹਿੱਸਾ ਆ। ਦੋ ਹਜ਼ਾਰ ਸੱਤ ਦੇ ਵਿੱਚ ਅੱਜ ਦੇ ਦਿਹਾੜੇ ਮੇਰੀ ਮਾਂ ਗਈ ਸੀ ਇਸ ਧਰਤੀ ਤੋਂ। ਮੇਰਾ ਆਪਣੇ ਘਰ 'ਚ ਰਹਿਣਾ ਬਹੁਤ ਜ਼ਰੂਰੀ ਸੀ ਇਮੋਸ਼ਨਲੀ। ਮੇਰਾ ਮਨ ਕਰਦਾ ਸੀ ਕਿ ਮੈਂ ਆਪਣੇ ਟੱਬਰ 'ਚ ਬੈਠਾ, ਪਰ ਮੈਂ ਕਿਹਾ ਜਿੱਥੇ ਮੈਂ ਚੱਲਿਆ ਉਹ ਤਾਂ ਮੇਰਾ ਵੱਡਾ ਟੱਬਰ ਹੈ, ਉੱਥੇ ਤਾਂ ਮੈਂ ਆਪਣੀ ਮਾਂ ਦੀਆਂ ਕਿੰਨੀਆਂ ਧੀਆਂ ਨੂੰ ਮਿਲਣਾ। ਸੋ ਧੀਓ, ਮੇਰੀ ਮਾਂ ਦਿਓ ਧੀਓ, ਮੇਰੀਓ ਭੈਣੋ, ਮੇਰੀਓ ਨਿੱਕੀਓ ਬੱਚਿਓ, ਪਰਮਾਤਮਾ ਤੁਹਾਡੇ ਅੰਦਰਲੀ ਸੰਵੇਦਨਾ ਨੂੰ ਜਗਾਈ ਰੱਖੇ, ਕਿਰਤ ਨੂੰ ਜਗਾਈ ਰੱਖੇ, ਸਰਬੱਤ ਦੇ ਭਲੇ ਦਾ ਸੰਕਲਪ ਤੁਹਾਡੇ ਅੰਦਰ ਕਦੇ ਨਾ ਗੁਆਚੇ। ਮੁਬਾਰਕ ਪ੍ਰਿੰਸੀਪਲ ਸਾਹਿਬ, ਮੁਬਾਰਕ ਗਗਨਦੀਪ ਪੁੱਤਰ, ਭੈਣ ਜੀ ਸਾਡਿਆਂ ਨੂੰ, ਤੁਹਾਡੇ ਸਾਰੇ ਟੱਬਰ ਨੂੰ ਕਿ ਤੁਸੀਂ ਸਾਡੇ ਵਾਸਤੇ ਇੱਕ ਵਸੀਲਾ ਬਣਾਇਆ ਬਾਜਵਾ ਸਾਹਿਬ ਦੇ ਬਹਾਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।